ਦੁਨੀਆ ਫਾਨੀ, ਦੁਨੀਆ ਫਾਨੀ। ਵਿਸਿਆ, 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 ਵਿਸਿਆ। ਪੁਰਬ ਥਾਪ ਤੁਝੇ ਹਿਕਮਤ ਖੁਦਾਇਆ। ਪੁਰਬ ਥਾਪ ਤੁਝੇ ਹਿਕਮਤ ਖੁਦਾਇਆ। ਮੰਗ ਦੁਆਣਾ ਤੂੰ ਕੁਦਰਤੀ ਆਇਆ, ਤੂੰ ਕੁਦਰਤੀ ਆਇਆ। ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ। ਵਿਸਿਆ, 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 ਵਿਸਿਆ। ਕਰ ਰੂਪ ਅਕਲ ਮਨ ਗੌਰ ਨ ਮਾਨੀ। ਕਰ ਰੂਪ ਅਕਲ ਮਨ ਗੌਰ ਨ ਮਾਨੀ। ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ। ਵਿਸਿਆ, ਵਿਸਿਆ। ਸਤਿ ਨਾਨਕ ਦੀਵਾਨ ਮਸਤਾਨਾ, ਹਿਰਦੇ ਚੜ੍ਹੇ ਸਵਾਇਆ।
ਸਤਿਨਾਮ ਦੀਵਾਨ ਮਸਤਾਨਾ, ਨਿਤ ਚੜ੍ਹੇ ਸਵਾਇਆ। ਆਸ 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 ਦੁਨੀਆ।
ਆਪ ਦੁਨੀਆ ਕੁਨ ਨਾਮ ਖੁਦਾਇਆ, ਕੁਨ ਨਾਮ ਖੁਦਾਇਆ।
ਦੁਨੀਆ ਫਾਨੀ। ਬੇਦੁਲਤੇ ਇਫਤਰਾ ਭਾਈ ਦਿਲ ਕਾ ਫਿਕਰ ਨ ਜਾਏ। ਚੁੱਪ ਕੰਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਬੰਦੇ ਖੋਜ ਦਿਲ ਹਰ ਰੋਜ਼ ਪ੍ਰਭ ਬਿਨ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸੇਹਰ ਮੇਲਾ, ਦੁਨੀਆ ਫਾਨੀ। ਇਹ ਜੋ ਦੁਨੀਆ ਸੇਹਰ ਮੇਲਾ, ਦਸਤਗੀਰੀ ਨਾਹੀ, ਦੁਨੀਆ ਫਾਨੀ। ਚਿਤ ਤਨ ਲਾਗੈ ਬਾਣੀਆਂ, ਸੁਖ ਹੋਵੇ ਸੇਵ ਕਮਾਣ। ਸਭ ਦੁਨੀਆ ਆਵਨ ਜਾਣੀਆਂ, ਸਭ ਦੁਨੀਆ ਆਵਨ ਜਾਣ। ਸਭ ਦੁਨੀਆ ਆਵਨ ਜਾਣੀਆਂ, ਸਭ ਦੁਨੀਆ ਆਵਨ ਜਾਣੀਆਂ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਉਡਾਈਐ, ਕਹੋ ਨਾਨਕ ਬਾਹ ਉਡਾਈਐ। ਦੁਨੀਆ ਫਾਨੀ। ਯਕ ਅਰਜ਼ ਗੁਫਤਨ ਪੇਸ਼ ਕੋ ਦਰਗੋਸ਼ ਉਨ ਕਰਤਾ। ਹੱਕਾ ਕਬੀਰ ਕਰੀਮ ਤੂੰ ਦੇ ਐਬ ਪਰਵਰਦਗਾਰ। ਦੁਨੀਆ ਮਕਾਮੇ ਫਾਨੀ, ਤਹਿਕੀਕ ਦਿਲਦਾਨੀ। ਮਮ ਸਰ ਮੋਇ ਅਜ਼ਰਾਈਲ ਕਰ ਚੁਕੇ, ਦਿਲ ਹੇਤ ਨਾਦਾਨੀ। ਦੁਨੀਆ ਫਾਨੀ। ਚੇਤ ਨ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਤ ਕੇ ਹਾਥ ਮੈਂ, ਫੂਟੇ ਘਟ ਜਿਉ ਪਾਨੀ। ਹਰ ਗੁਣ ਕਾਹੇ ਨ ਗਾਵਈ ਮੂਰਖ ਅਗਿਆਨਾ। ਝੂਠੇ ਲਾਲਚ ਲਾਗ ਕੇ ਨਹਿ ਮਰਮ ਪਛਾਨਾ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਦੁਨੀਆ ਫਾਨੀ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਤਿਨ ਨਾਹੀ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਊਪਰ ਮਰਨਾ। ਕਿਆ ਸੋਇਆ ਜਾਗ ਧਿਆਨਾ, ਮੈਂ ਜੀਵਨ ਜਗ ਸੱਚ ਕਰ ਜਾਣਾ। ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੈ, ਸਭ ਘਟ ਭੀਤਰ ਹਾਥ ਚਲਾਵੈ। ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੈ ਨਾਮ ਸਮਾਲ ਸਵੇਰਾ। ਜਨਮ ਸਿਰਾ ਨੋ ਪੰਥ ਨ ਸਵਾਰਾ, ਸਾਂਝ ਪਰੀ ਦੇ ਜਿਸ ਹਥਿਆਰ। ਕਹਿ ਰਵਿਦਾਸ ਨਿਦਾਨ ਦੀਵਾਨੇ, ਕੇ ਤੁਝ ਨਾਲ ਦੁਨੀਆ ਪੁੰਨ ਕਾਨੇ। ਦੁਨੀਆ ਫਾਨੀ ਡੱਡਾ ਡੇਰਾ ਇਹੋ ਨਹੀਂ, ਜਹ ਡੇਰਾ ਤਹਿ ਜਾ। ਉਆਂ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾ। ਕਿਆ ਡੇਰਾ ਕੋ ਸਭ ਕਰ ਘਾਲੈ, ਜਾ ਕਾ ਕਸੂ
ਨਹੀਂ ਸੰਗ ਚਾਲੈ।
ਉਆਂ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨ। ਡੇਰਾ ਨਿਹਚਲ ਸਚ ਸਾਧ ਸੰਗ
ਪਾਇਆ,
ਨਾਨਕ ਤੇ ਜਨ ਮਹਿ ਡੁਲਾਇਆ। ਦੁਨੀਆ ਫਾਨੀ ਏ ਜਗ ਧੂਏ ਕਾ ਪਹਾੜ ਤੈ ਸਾਚਾ ਮਾਨਿਆ ਕੇ ਵਿਚਾਰ। ਧਨ ਦਾਰਾ ਸੰਪਤ ਦੇਹ ਕਤ ਸੰਗ ਨ ਚਾਲੈ, ਸਮਝ ਲੈ ਇਕ ਭਗਤ ਨਰਾਇਣ ਹੋਏ ਸੰਤ। ਕਹੋ ਨਾਨਕ ਪਦ ਤੇ ਏਕ ਰੰਗ। ਮਨ ਕਹਾਂ ਵਿਸਾਰਿਓ ਰਾਮ ਨਾਮ, ਤਨ ਬਿਨਸੈ ਜਮ ਸੰਗ ਪਰੈ ਕਾ। ਦੁਨੀਆ ਫਾਨੀ ਧਨ ਜੋਬਨ ਅਰ ਫੂਲੜਾ, ਨਾਟੀਅੜੇ ਦਿਨ ਚਾਰ। ਆਪਣੇ ਕਹਿਰੇ ਪਤ ਦਿਓ ਘਰ ਕੁਲ ਚੁੰਮਣਹਾਰ। ਰੰਗ ਮਾਨ ਲੈ ਪਿਆਰਿਆ ਜਾ ਜੋਬਨ ਦੋਲਾ। ਦਿਨ ਘੋਰੇ ਰਵੇ ਭਇਆ ਭਲਾ ਨਾ ਤੋਲਾ। ਦੁਨੀਆ ਫਾਨੀ ਭੂਮਿਆ ਭੂਮ ਉੱਪਰ ਨਿਤ ਲੂਚੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੂਝੈ। ਕਹੋ ਨਾਨਕ ਇਹੋ ਤਤ
ਵਿਚਾਰਾ,
ਬਿਨ ਹਰ ਭਜਨ ਨਾਹੀ ਛੁਟਕਾਰਾ। ਦੁਨੀਆ ਫਾਨੀ ਸਾਡੇ ਤੇ ਮਨ ਦੇਹੋਲੀ, ਚੱਲੇ ਪਾਣੀ ਮਨ। ਆਇਓ ਬੰਦਾ ਦੁਨੀ ਵਿੱਚ ਵਤ ਅਸੂਲੀ ਬਨ। ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ। ਤਿਨਾ ਪਿਆਰਿਆਂ ਭਾਈਆਂ ਅੱਗੇ ਦਿੱਤਾ ਪੰਨ। ਵੇਖੋ ਬੰਦਾ ਚੱਲਿਆ।
ਨੌ ਜਣਿਆਂ ਦੇ ਕੰਨ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੈ ਕੰਮ। ਦੁਨੀਆ ਫਾਨੀ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਦੁਨੀਆ ਫਾਨੀ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਦੁਨੀਆ ਫਾਨੀ। ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨ ਜਾਣੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਦੁਨੀਆ ਫਾਨੀ। ਰਾਮ ਗਇਓ ਰਾਵਣ ਗਇਓ, ਜਾ ਕੋ ਭਉ ਪਰਵਾਹ। ਕਹੁ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਦੁਨੀਆ ਫਾਨੀ। ਜਿਉ ਸੁਪਨਾ ਅਰ ਪੇਖਣਾ, ਤੈਸੇ ਜਗ ਕੋ ਦਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਦੁਨੀਆ ਫਾਨੀ। ਜਨਨੀ ਜਾਨਕ ਸੁਤ ਬੜਾ ਹੋਤ ਹੈ, ਇਤਨਾ ਤੂੰ ਨਾ ਜਾਣੈ ਦਿਨ ਦਿਨ ਅਵਧ ਘਟਤ। ਦੁਨੀਆ ਫਾਨੀ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਦੁਨੀਆ ਫਾਨੀ। ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਪੇਖਾ। ਨਾਨਕ ਹਰ ਗੁਣ ਗਾਏ, ਕਾਢ ਸਕਲ ਜੰਜਾਲ। ਦੁਨੀਆ ਫਾਨੀ। ਦਿਨ ਤੇ ਪਹਿਰ, ਪਹਿਰ ਤੇ ਘੜੀਆ, ਆਗ ਕਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕਿਓ। ਕਹੋ ਕਵਨ ਬਿਧ ਕੀਜੈ। ਦੁਨੀਆ ਫਾਨੀ। ਕਾਲ ਪਾਏ ਬ੍ਰਹਮਾ ਤਪ ਧਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਕਿਤ ਕਛ ਮਛ ਕਿਤ ਖਿਨ ਕੋ ਕਰਤ ਪਛ, ਕਿਤ ਅਛ ਪਛ ਹੋਸ ਪਛ ਮੁਖ।
ਜਾਏਂਗੇ। ਕੇਤੇ ਨਾ ਬਤੀਜੇ ਅਚ ਕੋ ਕਰੇਂਗੇ, ਪਛ ਕੇਤ ਕੋ ਪ੍ਰਤੱਖ ਹੈ ਬਚਾਏ ਖਾਏ ਜਾਏਂਗੇ। ਜਲ ਕਹਾਂ ਥਲ ਕਹਾਂ ਗਗਨ ਕੇ ਗੌਣ ਕਹਾਂ, ਕਾਲ ਕੇ ਬਣਾਏ ਸਭ ਕਾਲ ਸਮਾਏਂਗੇ। ਤੇਜ ਬਿਉ ਅਤੇਜ ਮੈਂ ਅਤੇਜ ਜੈਸੇ ਤੇਜ ਲੀਨ ਤਾਹਿ ਕੇ ਉਪਜ ਸਭ ਤਾਹਿ ਕੇ ਸਮਾਏਂਗੇ। ਜਲ ਕਹਾਂ ਥਲ ਕਹਾਂ
ਗਗਨ ਕੇ ਗਉਣ ਕਹਾਂ, ਕਾਲ ਕੇ ਬਣਾਏ
ਸਭ ਕਾਲ ਸਮਾਏਂਗੇ। ਦੁਨੀਆ ਫਾਨੀ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛਤਰਧਾਰੀ, ਛਤਰ ਕੀ ਛਾਇਆ ਕਹੀਂ ਕੌਣ ਸੋ ਚਲਤ। ਵੱਡੇ ਵੱਡੇ ਰਾਜਨ ਕੇ ਜਪ ਕੋ ਫਿਰਤ ਵੇਸ, ਵੱਡੇ ਵੱਡੇ ਰਾਜਨ ਕੇ ਜਪ ਕੋ ਚਲਤ ਹੈ। ਮਾਨ ਸੇ ਮਹੀਪ ਔ ਦਲੀਪ ਜੈਸੇ ਛਤਰਧਾਰੀ, ਬੜੋ ਅਭਿਮਾਨ ਤੁਝ ਦੰਡ ਕੋ ਕਰਤ ਹੈ। ਦਾਰਾ ਸਿੰਘ ਦਲੀਪ ਦੁਰਜੋਧਨ ਮੁਸਲਮਾਨ ਧਾਰੀ, ਭੋਗ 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 ਅੰਤ ਭੂਮ ਮੈਂ ਮਿਲ, ਅੰਤ ਭੂਮ ਮੈਂ ਮਿਲ, ਅੰਤ ਭੂਮ ਮੈਂ ਮਿਲਤ ਹੈ। ਦੁਨੀਆ ਫਾਨੀ। ਏਕ ਸ਼ਿਵ ਭਏ ਏਕ ਗਏ, ਏਕ ਫੇਰ ਭਏ। ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਔਰ ਵਿਸ਼ਨ ਕੇਤੇ ਵੇਦ ਔ ਪੁਰਾਣ ਕੇਤੇ, ਸਿੰਦਰ ਗੁਪਤ ਮੋਹਨ ਕੇ ਹੋਏ ਹੋਤ ਗਏ। ਮੋਹਨ ਦੀ ਮਦਾਰ ਕੇਤੇ, ਅਸ਼ਵਨੀ ਕੁਮਾਰ ਕੇਤੇ, ਅੰਸ਼ ਅਵਤਾਰ ਕੇਤੇ, ਕਾਲ ਕਾਲ ਭਏ। ਪੀਰ ਔ ਪੀਗੰਬਰ ਕੇਤੇ, ਗਣੇ ਨਾ ਪਰਤ ਏਤੇ, ਭੂਮੀ ਹੀ ਤੇ ਹੋਏ ਤੇ ਫਿਰ ਭੂਮੀ ਹੀ ਮਿਲੇ ਹੈ, ਫਿਰ ਭੂਮੀ ਹੀ ਮਿਲੇ, ਫਿਰ ਭੂਮੀ ਹੀ ਮਿਲੇ। ਮਿਲ ਮਿਲ ਵਿਸਿਆਰ, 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 ਵਿਸਿਆਰ। ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ, ਦੁਨੀਆ ਫਾਨੀ। ਵਿਸਿਆਰ, ਵਿਸਿਆਰ, ਮਿਲ ਮਿਲ ਵਿਸਿਆਰ ਦੁਨੀਆ।
ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਮੁਕੱਦਸ ਸਥਾਨ ਗੁਰੂ ਘਰ Gurudwra ਸੀਸ ਗੰਜ ਸਾਹਿਬ ਵਿਖੇ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ, ਗੁਰਮੁਖ ਪਿਆਰੀ ਆਤਮਾ ਗੁਰ ਸ਼ਬਦ ਦੇ ਵਿੱਚ ਅਭੇਦ ਲਮੇਰਾ ਸਮਾਂ ਇਸ ਸਥਾਨ ਤੇ ਗੁਰਬਾਣੀ ਕੀਰਤਨ ਦੇ ਨਾਲ ਜਿੱਥੇ ਖੁਦ ਜੁੜੇ, ਉੱਥੇ ਦੂਜਿਆਂ ਨੂੰ ਜੋੜ ਕੇ ਗਏ। ਇਹ ਇਕੱਠ, ਇਹ ਗੁਰਮੁਖਾਂ ਦਾ ਇਕੱਠ, ਇਹ ਬਾਣੀ ਤੇ ਬਾਣਿਆਂ ਦੇ ਵਿੱਚ ਰੰਗੀਆਂ ਆਤਮਾਵਾਂ ਦਾ ਇਕੱਠ, ਇਹ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਮਾਤਾ ਸਤਵਿੰਦਰ ਕੌਰ ਜੀ ਧਰਮ ਪਤਨੀ ਭਾਈ ਸਾਹਿਬ ਭਾਈ ਤੇਜਪਾਲ ਸਿੰਘ ਜੀ। ਗੁਰਮਤਿ ਦੇ ਰਸਤੇ ਤੇ ਚੱਲ ਕੇ ਜਿਹੜੀਆਂ ਆਤਮਾਵਾਂ ਜਿਉਂਦਿਆਂ ਜੀ ਜੀਵਨ ਮੁਕਤ ਹੋ ਜਾਂਦੀਆਂ ਹਨ, ਫਿਰ ਉਹਨਾਂ ਦੇ ਪਰਖਾਏ ਮਹਾਰਾਜ ਕਹਿੰਦੇ ਹਨ, ਸਫਲ ਸਫਲ ਭਈ ਸਫਲ ਜਾਤਰਾ, ਆਵਣ ਜਾਣ ਰਹੇ ਮਿਲੇ ਸਾਧਾ ਐਸੇ ਨਿਵਾਣ। ਮਾਤਾ ਜੀ, ਜਿਨ੍ਹਾਂ ਦੇ ਨਿਮਿਤ ਗੁਰਮੁਖਾਂ ਦਾ ਹੁਕਮ ਹੋਇਆ, ਮਹਾਰਾਜ ਨੇ ਕਿਰਪਾ ਕਰਕੇ ਗੁਰਮਤਿ ਕੀਰਤਨ ਦੀਆਂ ਸੇਵਾਵਾਂ ਲਈਆਂ। ਦਿੱਤੇ ਹੋਏ ਸਮੇਂ ਦੀ ਇੱਥੇ ਸਮਾਪਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਾਤਾ ਜੀ ਨੂੰ ਚਰਨਾਂ ਦੇ ਵਿੱਚ ਅਭੇਦਤਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸਾਨੂੰ ਸਾਰਿਆਂ ਨੂੰ ਗੁਰਮੁਖਾਂ ਦੀਆਂ ਪਾਈਆਂ ਪੈੜਾਂ ਤੇ, ਵਰਖਾਏ ਮਾਰਗ ਤੇ, ਗੁਰਮਤਿ ਦੇ ਮਾਰਗ ਤੇ ਚੱਲ ਕੇ ਇਹਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀਆਂ ਬਖਸ਼ਿਸ਼ਾਂ ਦੇ ਜਿਉਂਦੇ ਜੀ ਸਤਿਗੁਰੂ ਜੀ ਗੁਰ ਸ਼ਬਦ ਅਭੇਦ ਹੋ ਕੇ ਪਾਤਰ ਬਣਾਉਣ। ਗੁਰਬਾਣੀ ਕੀਰਤਨ ਕਰਦਿਆਂ ਤੁਛ ਬੁੱਧੀ ਅਨੁਸਾਰ ਵਿਚਾਰ ਕਰਦੇ ਇੱਕ ਜੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਰਾਤਰੀ ਦੇ ਦੀਵਾਨ ਦਿੱਲੀ ਵਿਖੇ ਹਨ, ਸੋ ਸਮਾਂ ਸੀਮਤ ਹੈ, ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ। ਇੱਥੇ ਸੱਚਖੰਡ, ਇੱਥੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਸਮੁੱਚੇ ਪ੍ਰਬੰਧ ਦੇ ਵਿੱਚ ਜਿੱਥੇ ਅਤਿ ਸਤਿਕਾਰਯੋਗ ਵੱਡੇ ਦਾਤਾ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਚਾਵਲਾ ਉਸਤਾਦ ਜੀ ਅਕੈਡਮੀ ਤੋਂ ਪਹੁੰਚੇ ਹਨ, ਹੋਰ ਗੁਰਮੁਖ ਰੂਹਾਂ ਜਿਨ੍ਹਾਂ ਬਾਰੇ ਮੈਂ ਤੁਛ ਬੁੱਧੀ ਅਨੁਸਾਰ ਨਾਮ ਨਹੀਂ ਜਾਣਦਾ, ਪਰ ਬੜੇ ਪੰਥ ਦੇ ਵਿੱਚ ਬੜੀਆਂ ਵਡਮੁੱਲੀਆਂ ਸ਼ਖਸੀਅਤਾਂ ਮਾਤਾ ਜੀ।